ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਜੀ। ਤਾਂ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਜੀ, ਉਦੋਂ ਵੇਖਿਆ ਜੀ।
ਠੀਕ ਹੈ ਜੀ।
ਉਥੇ ਸਾਡੇ ਘਰ ਹੀ ਉਹਨਾਂ ਨੂੰ ਲੈ ਜਾਓ ਘਰ ਵਾਲਿਆਂ ਨੂੰ, ਵਪਾਰੀ ਵੱਧ ਦਿੰਦੇ, ਗਾਵਾਂ ਸਾਰੀਆਂ ਚੰਗੀਆਂ ਸੀ।
ਠੀਕ ਠੀਕ ਹੈ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦੇ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦੋ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਰੇਟ ਅੱਜ ਵੀ ਫਿਰ ਛੋਟੇ ਛੋਟੇ ਹੀ।
ਬਿਲਕੁਲ ਜਾਇਜ਼ ਜੀ ਵੀਰ ਜੀ, ਛੋਟੇ ਛੋਟੇ ਹੀ। ਇੱਕ ਪਹਿਲਾਂ ਝੋਟੀ ਬਹੁਤ ਚੰਗੀ ਸੂਈ ਆ।
ਚਲੋ ਫਿਰ ਸ਼ੁਰੂਆਤ ਫਿਰ ਆ ਗੱਭਣ ਮੱਝ ਤੋਂ ਹੀ ਆਪਾਂ ਕਰਦੇ ਹਾਂ।
ਹਾਂਜੀ।
ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਥਣ, ਦੂਰ ਦੂਰ ਜਿਹੜਾ ਥਣ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਇਹ ਵੀਰ ਜੀ ਪੰਜ ਦਿਨ ਲੈ ਜੇ, ਚਾਰ ਲੈ ਜੇ, ਤਿਆਰ ਆ ਝੋਟੀ, ਦੂਜੇ ਸੂਏ ਸੂਣੀ ਆ।
ਅੱਛਾ ਅੱਛਾ,
ਦੁੱਧ ਪਹਿਲਾਂ ਨੇ ਦਸ ਕਿਲੋ ਦਿੱਤਾ ਆ, ਕੋਈ ਗਿਆਰਾਂ ਦਿਨ ਤੇ ਬਾਰਾਂ ਦਿਨ ਦੇ ਅਗਲੇ ਦੀ ਸੇਵਾ। ਬਾਕੀ ਥਣਾਂ ਥੁਣਾ ਦੀ ਸਭ ਪਾਸੋਂ ਸਾਫ਼ ਹੋਊਗੀ, ਵੱਡੀ ਝੋਟੀ ਆ।
ਤੋਰੋ ਹਾਂ ਇੱਕ ਵਾਰੀ,
ਸਿੰਗ ਵੀ ਨਿੱਕਾ ਜੇ ਵੇਖੋ, ਸਫਾਈਆਂ ਕਿੰਨੀਆਂ ਝੋਟੀ ਦੀਆਂ।
ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਥੱਲਿਓਂ ਚੰਗੀ ਭਰਨੀ ਸੂਣ ਤੱਕ।
ਅਜੇ ਪੰਜਾਂ ਤੇ ਲੈ ਜੂਗੀ ਝੋਟੀ,
ਹਾਂ ਦੇਖ ਸਕਦੇ ਜੀ, ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਦਸ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ।
ਬੜੀ ਬੜੀ
ਤੇ ਮੁੱਲ ਫਿਰ ਵੀਰ ਜੀ ਇਹਦਾ ਜਾਇਜ਼ ਆ?
ਮੁੱਲ ਦੇ ਵੀਰ ਜੀ ਇਦਾਂ ਦੀ ਝੋਟੀ ਭਾਵੇਂ ਸੱਤਰ ਹਜ਼ਾਰ ਵੀ ਕਰ ਲਈਏ, ਇਹਦਾ ਮੁੱਲ ਤਰੇਹਠ ਹਜ਼ਾਰ।
ਅੱਛਾ, ਤਰੇਹਠ ਹਜ਼ਾਰ ਆ।
ਹਾਂਜੀ।
ਤੇ ਵਿੱਚੋਂ ਕੋ ਮਾਨਤਾਨ?
ਹਾਂ ਨਾ, ਪੂਰੇ ਸੱਠ ਹਜ਼ਾਰ ਦੀ ਝੋਟੀ।
ਅੱਛਾ, ਸੱਠ ਹਜ਼ਾਰ ਦੀ ਦੇ ਦੇਣੀ।
ਹਾਂਜੀ।
ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ ਥੋੜ੍ਹੀ।
ਕੋਈ ਨੀ ਕਰਦਾ, ਝੋਟੀ ਚੰਗੀ ਵੀਰ ਜੀ।
ਠੀਕ ਹੈ ਜੀ। ਤੇ
ਆ ਪਹਿਲਾਂ ਕੱਟੀ ਸੂਈ ਹੋਣੀ ਜੇ ਆਈ ਵੀਰ ਜੀ, ਚੋ ਕੇ ਲਿਆਂਦੀ, ਇੱਕ ਮਿੰਟ ਬੱਚਾ ਲਾ ਕੇ ਵਿਖਾਉਂਦੇ, ਵੇਖੋ ਇਹਦੇ ਮਗਰ ਕੱਟੀ ਕਿਤੇ
ਠੀਕ ਆ। ਕੁਛ ਪਹਿਲਾਂ ਵੀ ਕਹਿੰਦੇ ਪਾਸ ਕਰਕੇ ਲਿਆਂਦੀ ਆ ਤੇ ਇੱਕ ਵਾਰੀ ਫਿਰ ਕਹਿੰਦੇ ਕਿ ਬੱਚਾ ਲਾ ਕੇ ਦਿਖਾ ਦਈਏ। ਕੱਟੀ ਬੜੀ ਪਿਆਰੀ ਆ ਇਹਦੇ ਮਗਰ,
ਹੁਣੇ ਅਜੇ ਲਈ ਆ, ਪੰਜਾਂ ਜਮਾਂ ਦੇ ਸੂਈ, ਤਾਜੀ ਸੂਈ, ਵੇਖੋ ਕੱਟੀ ਮਗਰ,
ਆਪ ਵੀ ਲੋਈ ਝੋਟੀ ਆ ਤੇ ਮਗਰ ਕੱਟੀ ਵੀ ਲੋਈ ਆ।
ਬੱਚਾ ਵੇਖੋ ਕਿੱਡੇ ਖਾਲ ਆਇਆ। ਤੇ ਬਾਕੀ ਠੰਡੀ ਨਹੀਂ ਭਾਈ ਵੀਰ ਜੀ, ਦਸ ਵਾਰੀ ਜੋ ਝੋਟੀ ਹੋ।
ਠੀਕ ਆ।
ਹਾਂਜੀ, ਅਜੇ ਹੁਣੇ ਆਈ ਆ। ਆਹ ਵੇਖੋ ਹੁੰਦੇ ਬੱਚਾ ਫੇਰ ਛੱਡਤਾ ਆ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਵੀਰ ਜੀ ਪੰਜ ਛੇ ਦਿਨ ਹੋਏ ਤਾਜੀ ਸੂਈ ਹੈ।
ਪੰਜ ਛੇ ਦਿਨ ਕਹਿੰਦੇ ਸੂਈ ਨੂੰ ਹੋਏ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਉਹਦੇ ਅੱਠ ਨੌ ਕਿਲੋ ਆਂਦੇ, ਕੋਈ ਸੱਤ ਕਿਲੋ ਕਰਕੇ ਵੀਰ ਲਵੇ ਪੱਕਾ।
ਜਿਹੜਾ ਸੱਤ ਕਿੱਲੋ ਪੱਕਾ ਦੁੱਧ ਹੋਊਗਾ।
ਹੁਣੇ ਅਜੇ ਆਈ ਆ, ਪਤਾ ਕੀ ਕਹਿਣ ਵਾਲੇ ਘਰਾਂ ਵਾਲੇ ਘਰ ਚੋਂ ਆਈ ਆ, ਨਾ ਸੋਸ ਵੀ ਅਸੀਂ ਕੱਢੀ ਦੀ, ਉਹ ਕਹਿੰਦੇ ਅੱਠ ਕਿਲੋ ਦੁੱਧ ਆ, ਨੌ ਕਿਲੋ ਆ, ਤੇ ਕੋਈ ਕਿਲੋ ਖੰਡ ਦਾ ਕੋਈ ਥਾਂ ਜਾ ਕੇ ਡੰਗਰ ਘਟਦਾ ਵੱਧਦਾ ਆ।
ਅੱਛਾ, ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਦਸ ਕਿਲੋ ਵੀ ਚਵਾ ਜੂਗੀ, ਝੋਟੀ ਵੱਡੀ ਆ,
ਬਾਕੀ ਇਹ ਆ ਵੀ ਸਾਂਭੀ ਸੁੰਭੀ ਚਲੋ ਚੰਗੀ ਆ, ਰਾਜੀ ਆ ਝੋਟੀ ਜਿਹੜੀ ਪੂਰੀ।
ਸੋਹਣੀ ਝੋਟੀ ਆ, ਫੇਰ ਪੱਖੋਂ ਕੋਈ ਝੋਟੀ ਨਿੰਦ ਨਹੀਂ ਸਕਦਾ। ਤੇ ਕੱਟੀ ਮਗਰ ਵੇਖੋ ਕਿੱਦਾਂ ਦੀ ਆ।
ਆਹ ਵੇਖੋ ਵੀਰ ਜੀ,
ਆਹ ਥਣ ਦੇਖ ਸਕਦੇ ਜੀ, ਪਸਮਾ ਕੇ ਥਣ ਜਿਹੜੇ ਪੂਰੇ ਵਧੀਆ ਤਿਆਰ ਕਰਦੀ ਆ
ਬਹੁਤ ਚੰਗੀ ਇੱਧਰ ਚਵਾਈ ਕਿਤੇ ਝੋਟੀ ਦੀ ਵੀਰ ਜੀ। ਇੱਧਰ ਦੇਖੋ,
ਤੇ ਠੰਡੀ ਧੀਰੀ ਵੀ ਪੂਰੀ ਆ।
ਵੇਖੋ ਚਵਾਈ ਕਿਤੇ ਝੋਟੀ ਦੀ, ਮੋਟਰ ਹੀ ਲੱਗੀ ਇਹਦੇ। ਵੇਖੋ
ਦਿਖਾ ਤੋੜ ਕੇ ਦਿਖਾ ਦਈਏ ਵੀਰ ਜੀ ਹੁਣ ਫਿਰ,
ਬਹੁਤ ਚੰਗੀ ਚਵਾਈ ਹੈ।
ਤੇ ਫੇਰ ਹੀ ਇਹਦਾ ਮੁੱਲ ਆਪਾਂ ਦੱਸਦੇ ਹਾਂ।
ਖਾਣ ਵੇਖੋ ਵੱਡਾ ਵਿਰਲਾ ਲੱਗਾ ਝੋਟੀ,
ਆਹ ਦੇਖ ਸਕਦੇ ਜੀ, ਇੱਕੋ ਜਿਹੇ ਸਾਈਜ਼ ਦੇ ਇੱਕੋ ਜਿਹੇ ਗੈਪ ਤੇ ਚਾਰੇ ਥਣ ਆ।
ਇਹ ਹੈ ਵੀ ਦੰਦਾਂ ਜਿਹਾ।
ਬਾਕੀ ਇਹ ਆ ਵੀ ਸੋਹਣੀ ਝੋਟੀ ਆ, ਅਲੱਗ ਜਿਹੀ ਆ ਜਿਹੜੀ ਲੋਹੀ ਝੋਟੀ,
ਮਗਰ ਕੱਟੀ ਬੜਾ ਟੌਪ ਦੀ ਹੈ,
ਤੇ ਮਗਰ ਕੱਟੀ ਵੀ ਬੜੀ ਅਲੱਗ ਜਿਹੀ ਆ।
ਵੱਡੀ ਝੋਟੀ ਹੈ।
ਬਾਕੀ ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਆ, ਪਹਿਲਾਂ ਝੋਟੀਆਂ ਦੇ ਹਵਾਨੇ ਅਕਸਰ ਹੀ ਨਿੱਗਰ ਹੀ ਹੁੰਦੇ ਆ ਥੋੜੇ।
ਚੰਗੀ ਸੰਗੀ ਵੇਖੋ ਕਿੱਦਾਂ ਲੱਗੀ ਝੋਟੀ ਨੂੰ। ਠੰਡੀ ਬਹੁਤ, ਫੇਰ ਬੈਰੋ ਭਾਈ ਥੱਲੇ ਨਹੀਂ ਠੰਡੀ ਹੈ।
ਆਹ ਦੇਖ ਸਕਦੇ ਹਵਾਨੇ ਦੇ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ ਰੱਖਣਾ ਆਪਾਂ?
ਚਲੋ ਖਾਓ, ਦੇਖੋ ਸਾਰੇ ਪੱਖੋਂ ਚੰਗੀ ਝੋਟੀ। ਬਾਕੀ ਆ ਇਹਨੂੰ ਕੋਈ ਪਰਵਾਹ ਨਹੀਂ ਆਵੇ, ਫੇਰ ਬਹਿ ਜਾਓ।
ਠੀਕ ਹੈ ਜੀ। ਕਿੰਨੇ ਦੀ ਜਾਇਜ਼ ਜੀ ਦਈਏ ਫਿਰ?
ਮੁੱਲ ਤੇ ਵੀਰ ਜੀ ਝੋਟੀ ਦਾ ਆਪਾਂ ਪਝੱਤਰ ਹਜ਼ਾਰ ਕਰ ਲਈਏ, ਸੱਤਰ ਦੀ ਦੇ ਦਈਏ,
ਹਾਂਜੀ, ਸੱਤਰ ਦੀ ਕੇ ਵਿੱਚੋਂ ਕੋਈ ਮਾਨਤਾਨ ਕਰ ਦਈਏ?
ਦੱਸੋ ਕਿੰਨਾ ਕਰ ਦਈਏ?
ਦੋ ਹਜ਼ਾਰ ਛੱਡ ਦਈਏ।
ਪੰਜ ਹੀ ਛੱਡੀਏ, ਪੈਂਹਠ ਦੀ, ਪੈਂਹਠ ਜੋ ਦੋ ਛੱਡੀਏ, ਤਰੇਹਠ ਹਜ਼ਾਰ ਦੀ ਝੋਟੀ ਜਿਹੜਾ ਮਰਜ਼ੀ ਲੈ ਲੈ, ਇੱਕ ਥਣ ਤੁਹਾਨੂੰ ਖਾ ਦੋ।
ਅੱਛਾ, ਪੈਂਹਠ ਹਜ਼ਾਰ ਦੀ। ਅੱਛਾ, ਠੀਕ ਹੈ ਜੀ।
ਹਾਂਜੀ, ਵੇਖੋ ਕਿੱਥੇ ਕਿੱਥੇ ਥਣ ਲੱਗਾ ਝੋਟੀ ਨੂੰ,
ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ, ਛੋਟ ਛਾੜ ਮੌਕੇ ਤੇ ਹੋਰ ਹੋ ਜੂਗੀ।
ਕਾਲੀ ਪੈ ਗਈ ਝੋਟੀ ਉਸੇ ਵੇਖ ਲਓ ਅੱਗੇ।
ਬਾਕੀ ਚਿਹਰੇ ਤੋਂ ਵੀ ਸੋਹਣੀ ਆ, ਸਿੰਗਾਂ ਤੋਂ ਵੀ ਠੀਕ ਹੈ।
ਬੱਚਾ ਵੇਖੋ ਕਿੱਡੇ ਟੌਪ ਦਾ ਮਗਰ ਹੈ।
ਤੇ ਆਹ ਕੱਟੀ ਜਿਹੜੀ ਕਾਫੀ ਅਲੱਗ ਜਿਹੀ ਆ ਵੀ। ਤੇ ਹੁਣ ਇੱਕ ਆ ਵੀ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ।
ਇਹ ਮਨੇਰੇ ਸੂਈ ਮਗਰ ਇਹਦੇ ਵੱਛੀ ਏ, ਸਹੀ ਗੱਲ।
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ, ਕੋਈ ਉੱਨੀ ਇੱਕੀ ਕੁਛ ਕੁਛ ਭਲਾ ਵੀ ਆ ਹਵਾਨੇ ਤੇ।
ਇਹ ਵੀ ਵੀਰ ਜੀ ਹੁਣੇ ਜੇ ਆਈ ਆ
ਕਿੰਨੇ ਕੁ ਦੁੱਧ ਵਾਲੀ ਜੇ ਵਿੱਚ ਹੈ?
ਵੀਰ ਜੀ, ਆਪਣੇ ਲਾਗੋਂ ਲਈ ਲੱਗਦੇ ਪਿੰਡੋਂ ਹੀ।
ਹਾਂਜੀ,
ਤੇਰਾਂ ਕਿਲੋ ਇਹਨੇ ਪਹਿਲਾਂ ਦੁੱਧ ਚਵਾਇਆ, ਕਹਿ ਕੇ ਪੰਦਰਾਂ ਕਿਲੋ ਵੱਛੀ ਦੁੱਧ ਦੇ ਜੂਗੀ।
ਠੀਕ ਆ,
ਬਾਕੀ ਹੈ ਵੀ ਕ੍ਰੋਸ ਬਹੁਤ ਚੰਗੀ ਵੈੜ ਆ, ਮਨੇਰੇ ਸੂਈ ਆ, ਮਗਰ ਵੀ ਵੱਛੀ ਏ, ਤੇ ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ, ਇਦਾਂ ਜੋਵੇ।
ਠੀਕ ਹੈ ਜੀ। ਹੈਗੇ ਵੀ ਸਾਹੀਵਾਲ ਕ੍ਰੋਸ 'ਚ ਆ,
ਆਹ ਇਹ ਬੱਚਾ
ਮਗਰ ਵੱਛੀ ਜੇ ਇਹਦੇ।
ਵੱਛੀ,
ਹਾਂ ਦੇਖ ਸਕਦੇ, ਤਾਜ਼ਾ ਹੀ ਆ ਬੱਚਾ ਜਿਹੜਾ,
ਆਹ ਵੇਖੋ ਇਦਾਂ ਭਾਵੇਂ ਬੈਠੇ ਰਹੋ ਥੱਲੇ ਬਹੁਤ
ਉਸ ਤਰ੍ਹਾਂ ਥੋੜਾ ਜਿਹਾ ਡਰਦੀ ਆ।
ਅੱਗੋਂ ਖੁੱਲੀ ਛੱਡੀ ਆ। ਹਾਂ,
ਹਾਂ, ਦੇਖ ਸਕਦੇ ਜੀ ਚਵਾ ਜਿਹੜਾ ਇਹਦਾ ਵੀ
ਇਹਦਾ ਖੁੱਲੀ ਛੱਡੀ ਜੇ ਅੱਗੋਂ ਵੀ
ਅੱਗੋਂ ਵੀ ਖੁੱਲੀ ਆ ਜਿਹੜੀ।
ਵੇਖੋ ਚਵਾ ਕੇ ਤੇ ਇਹ ਤਾਂ ਬੋਲਾ ਆ ਫੁੱਟ ਮੰਨ ਇਹਨੇ
ਠੀਕ ਹੈ ਜੀ। ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਖੁੱਲੀ ਛੱਡੀ ਆ ਤੇ ਠੰਡੀ ਧੀਰੀ ਆ ਜਿਹੜੀ।
ਕੋਈ ਇਹਨੂੰ ਰੱਸੀ ਮੰਗਣੀ ਬਾਲਟੀ ਧਰ ਕੇ ਨਿਆਣਾ ਭਾਈ ਜੁੜੇ ਨਹੀਂ ਠੰਡੀ
ਚਲੋ ਫਿਰ ਤੋਰ ਦੋ ਇਹਨੂੰ।
ਹਨਾ।
ਤੇ ਕਿੰਨੇ ਕੁ ਦੁੱਧ ਵਾਲੀ ਵੀਰ ਜੀ ਹੈ?
ਦੁੱਧ ਵੀ ਜੀ ਪੰਦਰਾਂ ਕਿਲੋ ਅੱਛੀ ਦਊਗੀ, ਤੇਰਾਂ ਕਿਲੋ ਪਹਿਲਾਂ ਦਿੱਤਾ, ਲੱਗ ਆਪਣੇ ਲਾਗੋਂ ਲਈ ਆ, ਇੱਕ ਕਿਲੋਮੀਟਰ ਡੇਢ ਕਿਲੋਮੀਟਰ ਦੂਰੀ ਤੋਂ।
ਠੀਕ ਆ।
ਬਾਕੀ ਵੇਖੋ ਥਾਂ ਥਾਂ ਕਿਤਨਾ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਤਾਂ ਬਤਾਲੀ ਹਜ਼ਾਰ ਜੀ, ਚਾਲੀ ਦੇ ਦਈਏ,
ਤੇ ਇਹ ਕਿੰਨੇ ਦੀ ਦੇਣੀ ਆ? ਚਾਲੀ ਚੋਂ ਦੋ ਛੱਡ ਦਈਏ, ਅਠੱਤੀ ਹਜ਼ਾਰ ਦੀ ਦੇ ਦੋਗੇ।
ਛੱਡ ਦਾਂਗੇ, ਲੈ ਜੇ ਜਿਹੜਾ ਮਰਜੀ ਆ। ਵੀ ਜੀ ਵੀਹ ਕਿਲੋ ਦੀ ਵੈੜ ਦੀ ਗਰੰਟੀ ਕੋਲ ਹਾਲੇ ਸਾਡੇ ਕੋਲ ਵੀਹ ਕਿਲੋ ਦੁੱਧ ਦੀ, ਦੂਜਾ ਸੂਆ ਸੂਣਾ ਜੇ, ਅਜੇ ਹਫਤਾ ਲੈਂਦੀ ਜੇ,
ਅੱਛਾ, ਠੀਕ ਆ। ਤੇ ਕੱਦ ਕਾਠ ਤੇ ਇਹਦਾ ਚੰਗਾ ਹੋਣਾ।
ਵੱਡੀ ਆ। ਉਹ ਕਹਿੰਦੇ ਤੇਈ ਲੀਟਰ ਚਾਹੀਦਾ, ਵੀਹ ਲੀਟਰ ਕਰਕੇ ਜਿਹੜਾ ਮਰਜੀ ਲੈ ਜੇ,
ਠੀਕ ਹੈ ਜੀ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਇਹਦੇ ਵੀ ਲੱਗੀ ਹੈ। ਤੋਰ ਦੋ।
ਠੰਡੀ ਧੀਰੀ ਬਾਕੀ। ਉਹ ਉੱਥੇ ਵੈੜ ਹੁੰਦੀ
ਬਾਕੀ ਹਵਾਨੇ 'ਚ ਵੱਟ ਵੀ ਚੰਗੇ ਆ, ਇਹ ਸਾਰੇ ਢਿੱਲਾਂ ਇਹਨੇ ਭਰ ਜਾਣੀਆਂ ਵਾ।
ਇਹਦੇ ਬੰਦੇ ਬੈਠਾ ਨਹੀਂ ਜਾਂਦਾ, ਇੰਨੀ ਬੰਦੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਆ।
ਹਾਂਜੀ, ਦੱਸੋ ਕਿੰਨੀ ਕਰਦੀ ਏ?
ਛੋਟ ਛਾੜ ਵਿੱਚੋਂ ਚਾਲੀ ਦੇ ਦਈਏ।
ਦੇ ਦਾਂਗੇ, ਹੋਰ ਹਜ਼ਾਰ ਚਾਲੀ ਜੋ ਛੱਡ ਦਾਂਗੇ, ਹਜ਼ਾਰ ਛੱਡ ਦਾਂਗੇ, ਜਿਹੜਾ ਮਰਜ਼ੀ ਲੈ।
ਅੱਛਾ, ਚਾਲੀ ਚੋਂ ਵੀ ਹਜ਼ਾਰ ਛੱਡ ਦਿਓ। ਠੀਕ ਆ। ਚਲੋ ਕੋਈ ਫੋਨ ਲਾਵੇ ਹਨਾ, ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ, ਵੱਡੀ ਵੈੜ ਹੈ, ਵੇਖੋ ਥਣ ਥੁਣ ਕਿੱਦਾਂ ਲੱਗਾ ਵੈੜ ਨੂੰ।
ਹਾਂਜੀ ਹਾਂਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।